ਸੋ ਅਸੀਂ Dosanjh Kalan 'ਚ ਮੌਜੂਦ ਹਾਂ। ਇੱਥੋਂ ਦੇ ਲੋਕ ਦਿਲਜੀਤ ਨੂੰ ਬਹੁਤ ਪਿਆਰ ਕਰਦੇ। ਜਿਵੇਂ naseeb ਨੇ ਕਿਹਾ ਕਿ ਦਿਲਜੀਤ ਸ਼ੈਤਾਨ ਦੀ ਪੂਜਾ ਕਰਦਾ, ਇਹਨੇ ਆਪਣੀ ਰੂਹ ਸ਼ੈਤਾਨ ਨੂੰ ਵੇਚਤੀ, illuminati ਗਰੁੱਪ ਦੇ ਵਿੱਚ ਸ਼ਾਮਲ ਹੈ। ਤਾਂ ਸੋ ਇੱਕ ਬੀਬੀ ਜੀ ਨੇ, ਇਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਦਿਲਜੀਤ ਨੂੰ ਪਾਲਿਆ। ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਮੇਰਾ ਕਮਲਾ ਕੁਮਾਰੀ ਨਾਮ ਆ।
ਹਮ, ਦਿਲਜੀਤ ਨੂੰ ਲੱਗਦਾ ਤੁਹਾਨੂੰ ਦਿਲਜੀਤ ਵੀ ਸ਼ੈਤਾਨ ਦੀ ਪੂਜਾ ਕਰਦਾ ਹੋ?
ਬੇਟੇ, ਬਿਲਕੁਲ ਨਹੀਂ। ਸਾਡੇ ਬੱਚੇ ਨੇ ਪਹਿਲਾਂ ਮਹਾਰਾਜ ਦੀ ਸੇਵਾ ਕੀਤੀ, ਹੁਣ ਵੀ ਮਹਾਰਾਜ ਦੇ ਲੜ ਲੱਗਾ ਆ। ਦਿਨ ਰਾਤ ਮਹਾਰਾਜ ਨੂੰ ਮੰਨਦਾ, ਮਹਾਰਾਜ ਨੇ ਉਹਦੀ ਚੜ੍ਹਦੀ ਕਲਾ ਕੀਤੀ ਆ। ਇਹ ਤੋਂ ਵੀ ਜ਼ਿਆਦਾ ਬਾਬਾ ਜੀ ਉਹਨੂੰ ਦੇਵੇ, ਸਾਡਾ ਹੀ ਮਾਨ ਤਾਨ ਬਹੁਤ ਕਰਦਾ। ਆਇਆ ਸੀ ਬੱਚਾ ਸਾਡਾ, ਸਾਡੇ ਬੱਚਿਆਂ ਦਾ ਵੀ ਪੁੱਛਿਆ, ਇੰਗਲੈਂਡ 'ਚ ਮੇਰਾ ਮੁੰਡਾ ਆ, ਉਹਨੂੰ ਮੋਟੂ ਕਰਕੇ ਬੁਲਾਉਂਦੇ। ਆਉਂਦੇ ਨੇ ਪਹਿਲਾਂ ਪੁੱਛਿਆ, ਆਂਟੀ ਮੋਟੂ? ਮੈਂ ਕਿਹਾ ਮੋਟੂ ਤੇਰੇ ਕੋਲ ਹੀ ਆ। ਬਹੁਤ ਖੁਸ਼ ਹੋਇਆ ਪੁੱਤ ਸਾਡਾ, ਬਹੁਤ ਸੇਵਾ ਕਰਦਾ ਸਾਡੀ। ਹਾਂਜੀ, ਚੜ੍ਹਦੀ ਕਲਾ ਬਾਬਾ ਜੀ ਰੱਖੇ, ਮੇਰੇ ਪਰ ਰੱਖ।
ਇਹ ਇੱਕ ਗਾਇਕ ਹੈ, ਉਹਦਾ ਨਾਮ ਹੈਗਾ naseeb. ਉਹ ਕਹਿੰਦਾ ਵੀ ਦਿਲਜੀਤ ਜਿਹੜਾ ਵਾ ਉਹ ਰੱਬ ਨੂੰ ਨਹੀਂ ਮੰਨਦਾ, ਸ਼ੈਤਾਨ ਨੂੰ ਮੰਨਦਾ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਸਾਡਾ ਪੁੱਤ ਤਾਂ ਉਸ ਹਵਾ ਵਿੱਚ ਵੀ ਨੀ ਲੰਘਾ, ਕੋਲ ਤਾਂ ਕੀ ਜਾਣ ਸ਼ੈਤਾਨ ਦੇ ਉਹਨੇ। ਜੇ ਤੋਂ ਮਰਜ਼ੀ ਪੁੱਛ ਲਓ ਤੁਸੀਂ, ਦਿਲਜੀਤ ਕਿਹੜੇ ਸੁਭਾਅ ਦਾ ਸੀਗਾ, ਹਰ ਇੱਕ ਨੂੰ ਪਤਾ।
ਤੁਸੀਂ ਪਾਲਿਆ ਉਹਨੂੰ, ਤੁਹਾਡੇ ਘਰਾਂ 'ਚ ਇੱਥੇ ਦਿਲਜੀਤ ਖੇਡਦਾ ਰਿਹਾ?
ਹਾਂਜੀ, ਖੇਡਦੇ ਰਹੇ ਆ। ਇੰਨਾ ਕੁ ਜੰਮਿਆ ਇਸ ਘਰ ਚ, ਸਾਹਮਣੇ ਚ ਪਲਿਆ ਸਾਡੇ ਘਰ ਚ। ਸਵਾਨੀ ਭੂਆ ਸੀ ਉਹਦੀ, ਉਹਨਾਂ ਦੇ ਕੋਲ ਹਰ ਵੇਲੇ ਸਕੂਲੋਂ ਤੁਰਨਾ ਵੀ ਇੱਥੋਂ, ਆਉਣਾ ਵੀ ਇੱਥੇ, ਰਹਿਣਾ ਵੀ ਇੱਥੇ। ਬਹੁਤ ਸੇਵਾ ਸਾਡੇ ਬੱਚੇ ਨੇ ਕੀਤੀ ਹੈ। ਇੱਦਾਂ ਹੀ ਬੱਚਾ ਚੜ੍ਹਦੀ ਕਲਾ ਰੱਖੇ, ਮਿਹਰ ਭਰਿਆ ਰੱਖੇ ਉਹਨਾਂ ਤੇ। ਬਹੁਤ ਮਹਾਰਾਜ ਨੂੰ ਮੰਨਦਾ, ਹਜੇ ਵੀ ਬਹੁਤ ਮਹਾਰਾਜ ਨੂੰ ਮੰਨਦਾ। ਦਿਨ ਰਾਤ ਮਹਾਰਾਜ ਦਾ ਜ਼ੁਬਾਨ ਤੇ ਲਫ਼ਜ਼ ਆ ਉਹਨਾਂ ਦਾ। ਕਹਿਣਾ ਉਹਨਾਂ ਨੂੰ ਬਹੁਤ ਮਹਾਪਾਪ ਆ ਬੱਚੇ ਨੂੰ ਵੀ ਜੇ ਸਥਾਨ ਦੀ ਸੇਵਾ ਕਰ, ਬਿਲਕੁਲ ਨਹੀਂ। ਬੱਚੇ ਬੱਚੇ ਨੂੰ ਪਤਾ ਸਾਡੇ ਤੋਂ ਸਾਂਝਾ ਚ ਵੀ ਉਹ ਸਾਡਾ ਬੱਚਾ ਮਹਾਰਾਜ ਨੂੰ ਬਹੁਤ ਮੰਨਦਾ, ਪਹਿਲਾਂ ਮੰਨਦਾ ਸੀ।
ਕੋਈ ਕਹਾਣੀ ਹੈ ਦਿਲਜੀਤ ਦੀ ਕੋਈ ਯਾਦ, ਕੋਈ ਗੱਲ ਉਹਦੀ ਯਾਦ ਆਉਂਦੀ ਹੋਵੇ ਤੁਹਾਨੂੰ?
ਪੁੱਤ ਹੁਣ ਅੱਗੇ ਤਾਂ ਜਾ ਸੀ, ਹੁਣ ਮੈਨੂੰ ਅਟੈਕ ਹੋ ਗਿਆ, ਹੁਣ ਮੈਨੂੰ ਤਾਂ ਆਪਣੀ ਵੀ ਗੱਲਾਂ ਵੀ ਸਾਰੀਆਂ ਭੁੱਲ ਗਈਆਂ। ਹਾਂਜੀ, ਹਰ ਵੇਲੇ ਰਹਿੰਦਾ ਇੱਥੇ ਸੀ ਸਾਡੇ ਕੋਲ ਹੀ। ਹਾਂਜੀ, ਸਾਡੇ ਬੱਚਿਆਂ ਨਾਲ ਵੇਲੇ ਖੇਡਦੇ ਸੀ, ਮਿੱਤਰ ਦੋਸਤੀ ਸੀਗੀ ਪੂਰੀ ਉਹਨਾਂ ਦੀ। ਹਾਂਜੀ।
ਜਿਹੜੇ ਜਿਹੜੇ ਗਾਇਕ ਨੇ ਦ- ਕਿਹਾ ਦਿਲਜੀਤ, ਉਹ ਗਾਇਕ ਨੂੰ ਕੀ ਕਹਿੰਦੇ ਹੋ ਤੁਸੀਂ?
ਪੁੱਤ ਮੈਨੂੰ ਤਾਂ ਉਹਦਾ ਨਾਮ ਵੀ ਨਹੀਂ ਪਤਾ ਵੀ ਕੀ ਉਹਦਾ ਹੋਊਗਾ ਨਾ ਕੀ ਨਹੀਂ ਹੋਊ। ਬੇਵਕੂਫ ਬੱਚਾ ਹੋਊ ਉਹ ਜਿਹੜਾ ਇਹ ਲਫ਼ਜ਼ ਕਹਿੰਦਾ ਹੋਊਗਾ ਸਾਡੇ ਬੱਚੇ ਨੂੰ। ਸਾਡਾ ਬੱਚਾ ਇਸ ਲਾਈਫ ਤੇ ਕਹਿਲਾ ਕਾਬਲ ਨਹੀਂ ਹੈਗਾ, ਬਿਲਕੁਲ ਨਹੀਂ ਇਸ ਕਾਬਲ।
ਦਿਲਜੀਤ ਉੱਦਾਂ ਇੱਥੇ ਗੁਰੂ ਘਰ 'ਚ ਵੀ ਗਾਉਂਦੇ ਰਹੇ ਨੇ।
ਹਾਂਜੀ, ਮਹਾਰਾਜ ਦੀ ਬਾਣੀ ਮਾਮਾ ਹੀ ਆਪਣੇ ਨਾਲ ਬਹੁਤ ਗਾਉਂਦੇ ਰਹੇ ਆ। ਮਹਾਰਾਜ ਦੀ ਬਾਣੀ ਫੜੀ ਹੋਈ, ਲੜ ਫੜਿਆ ਉਹਨਾਂ ਦਾ, ਉਹਨਾਂ ਨੇ ਪਾਰ ਕੀਤਾ, ਸਭ ਕੁਛ ਕੀਤਾ।
ਬਹੁਤ ਬਹੁਤ ਧੰਨਵਾਦ। ਸੋ ਇਹ ਦਿਲਜੀਤ ਦੇ ਪਿੰਡ, ਇਹਨਾਂ ਦੇ ਹੱਥਾਂ 'ਚ ਦਿਲਜੀਤ ਪਲਿਆ। ਦੱਸਿਆ ਇਹਨਾਂ ਨੇ ਵੀ ਕਿਵੇਂ ਪਿੰਡ ਦੇ ਵਿੱਚ ਸ਼ੁਰੂ ਤੋਂ ਗੁਰੂ ਘਰ ਨਾਲ ਉਹ ਜੁੜੇ ਰਹੇ ਨੇ ਤੇ ਜ਼ੁਬਾਨ ਤੇ ਚੌਵੀ ਚੱਤੋ ਪਹਿਰ ਉਹਨਾਂ ਦੇ ਵਾਹਿਗੁਰੂ ਚੱਲਦਾ ਰਹਿੰਦਾ, ਉਹ ਜਾਪ ਚੱਲਦਾ ਰਹਿੰਦਾ। ਸੋ naseeb ਨੇ ਕੰਟਰੋਵਰਸੀ ਬਣਾਉਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਕੰਟਰੋਵਰਸੀ ਇਹ ਫੇਲ ਹੋ ਜੂ, ਕਿਉਂਕਿ ਦਿਲਜੀਤ ਉਹੋ ਜਿਹੀ ਸ਼ਖਸੀਅਤ ਹੈ ਹੀ ਨਹੀਂ ਜੋ ਉਹ ਸਾਬਤ ਕਰਨਾ ਚਾਹੁੰਦੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, mitti ਦੇ ਲਈ।